ਅੱਜ ਪਿੰਕ ਪਲਾਜ਼ਾ ਮਾਰਕੀਟ ਹੈ ਜਿਹੜੀ ਚੌੜਾ ਬਾਜ਼ਾਰ ਵਿਖੇ, ਉਹਨਾਂ ਦੀ ਸਾਰੀ ਐਸੋਸੀਏਸ਼ਨ ਵੱਲੋਂ ਜਸਪ੍ਰੀਤ ਸਿੰਘ ਜੀ ਦੇ ਜਨਮ ਦੇ ਉਪਲਕਸ਼ ਦੇ ਵਿੱਚ ਡੀਐਮਸੀ ਗਰੁੱਪ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਸੋ ਬਹੁਤ ਵਧੀਆ ਉਪਰਾਲਾ ਆ ਔਰ ਸਾਰੀ ਮਾਰਕੀਟ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਕਿ ਉਹਨਾਂ ਨੇ ਇੰਨਾ ਚੰਗਾ ਉਪਰਾਲਾ ਕੀਤਾ ਹੈ ਔਰ ਮਿਲ ਕੇ ਡੋਨਰਸ ਨੂੰ ਹੋਰ ਵੀ ਵਧੀਆ ਲੱਗਿਆ, ਕਿਉਂਕਿ ਇਹ 'ਚ ਮੈਕਸੀਮਮ ਡੋਨਰਸ ਉਹ ਨੇ ਜਿਨ੍ਹਾਂ ਨੇ ਅੱਜ ਪਹਿਲੀ ਵਾਰੀ ਬਲੱਡ ਡੋਨੇਟ ਕੀਤਾ ਹੈ, ਵੀ ਹੈਬਚੁਅਲ ਨਹੀਂ ਹੈ। ਸੋ ਬਹੁਤ ਚੰਗਾ ਲੱਗ ਰਿਹਾ ਕਿ ਯੂਥ ਇੱਕ ਅੱਛੀ ਸੇਧ ਵੱਲ ਜਾ ਰਿਹਾ ਔਰ ਮੈਂ ਆਸ ਕਰਦੀ ਹਾਂ ਕਿ ਵੀ ਇਸ ਤਰੀਕੇ ਦੇ ਬਲੱਡ ਡੋਨੇਸ਼ਨ ਕੈਂਪ ਲੱਗਦੇ ਰਹਿਣੇ ਚਾਹੀਦੇ। ਧੰਨਵਾਦ ਜੀ।
ਟ੍ਰੈਫਿਕ ਦੀ ਬੜੀ ਮੁਸ਼ਕਲ ਸੀ ਇਲਾਕੇ ਵਿੱਚ, ਹੱਲ ਕਰਾਤੀ ਮਾਰਕੀਟ ਦੇ, ਬੜੇ ਖੁਸ਼ ਹੈ।
ਹਮੇਸ਼ਾ ਲੁਧਿਆਣਾ ਵਾਸੀਆਂ ਦੇ ਨਾਲ ਹੈ। ਜੋ ਲੁਧਿਆਣਾ ਵਾਸੀਆਂ ਦੇ ਹਿੱਤ ਦੇ ਵਿੱਚ ਫੈਸਲਾ ਹੋਊਗਾ, ਉਹ ਅਸੀਂ ਹਮੇਸ਼ਾ ਕਰਦੇ ਰਵਾਂਗੇ। ਧੰਨਵਾਦ ਜੀ।
ਪਿੰਕ ਪਲਾਜ਼ਾ ਦੇ ਮਾਰਕੀਟ ਐਸੋਸੀਏਸ਼ਨ ਨੇ ਬਲੱਡ ਕੈਂਪ ਲਾਇਆ। ਮੈਂ ਅੱਜ ਇਹਦਾ ਜਸਕਰਨ ਦਾ ਬਰਥਡੇ ਵੀ ਹੈ ਤੇ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਬਰਥਡੇ ਦੀ, ਤੇ ਕਿਹੜਾ ਕੈਂਪ ਲਾਇਆ ਤੇ ਬਹੁਤ ਵਧੀਆ ਉਪਰਾਲਾ, ਕਿਉਂਕਿ ਜਿਵੇਂ ਮੇਅਰ ਸਾਹਿਬ ਨੇ ਦੱਸਿਆ ਵੀ ਪਹਿਲੀ ਵਾਰ ਬਲੱਡ ਦੇ ਰਹੇ ਆ ਤੇ ਅੱਛਾ ਲੱਗਿਆ, ਕਿਉਂਕਿ ਚੰਗੇ ਕੰਮਾਂ ਵੱਲ ਆਪਾਂ ਬੰਦਿਆਂ ਨੂੰ ਤੋਰਨਾ, ਲੋਕਾਂ ਨੂੰ ਤੋਰਨਾ। ਇਸ ਕਰਕੇ ਮੈਂ ਐਸੋਸੀਏਸ਼ਨ ਦਾ ਸਾਰਿਆਂ ਨੂੰ ਵਧਾਈ ਦਿੰਦਾ ਵੀ ਇਸੇ ਤਰ੍ਹਾਂ ਵਧੀਆ ਕੰਮ ਕਰਦੇ ਰਹੋ। ਜੈ ਹਿੰਦ।
ਲੱਗਦਾ ਨਹੀਂ ਤੁਸੀਂ ਇਸ ਵਾਰ ਟ੍ਰੈਫਿਕ ਵਿੱਚ ਆਉਣਾ ਤਾਂ ਨਹੀਂ ਪਿਆ, ਟਾਈਮ ਨਹੀਂ ਲੱਗਿਆ ਤੁਹਾਨੂੰ ਆਉਣ ਪਹੁੰਚਣ ਵਿੱਚ?
ਨਹੀਂ, ਅੱਜ ਤਾਂ ਗੋਲੀ ਵਾਂਗੂ ਆਏ ਆ ਜੀ ਅਸੀਂ, ਬਹੁਤ ਸਪੀਡ ਨਾਲ ਆਏ। ਅੱਗੇ ਨਾਲੋਂ ਫਰਕ ਹੈ ਤੇ ਕਿਹੜੇ ਥੋੜ੍ਹੀ ਮੋਟੀ ਕਮੀ ਆ, ਉਹ ਹੋਰ ਵੀ ਪੂਰੀ ਕਰਾਂਗੇ, ਕਿਉਂਕਿ ਐਸੋਸੀਏਸ਼ਨਾਂ ਜੀ ਪੂਰੀਆਂ ਜਾਗਰੂਕ ਹੋ ਚੁੱਕੀਆਂ। ਐਸੋਸੀਏਸ਼ਨ ਸਾਨੂੰ ਲੈਟਰ ਪੈਡ ਤੇ ਲਿਖ ਕੇ ਦਿੰਦੀਆਂ ਵੀ ਸਾਡੀ ਟ੍ਰੈਫਿਕ ਦੀ ਸਮੱਸਿਆ ਹੱਲ ਕਰੋ, ਕਿਉਂਕਿ ਜੇ ਐਸੋਸੀਏਸ਼ਨ ਸਾਡਾ ਸਾਥ ਦੇਊਗੀ, ਫਿਰ ਟ੍ਰੈਫਿਕ ਦਾ ਮਸਲਾ ਹੱਲ ਹੋਊਗਾ। ਇਸ ਕਰਕੇ ਅਸੀਂ ਐਸੋਸੀਏਸ਼ਨਾਂ ਦੇ ਨਾਲ ਆ ਤੇ ਸਾਡੀ ਸਰਕਾਰ ਇਹਨਾਂ ਦੇ ਨਾਲ ਆ ਤੇ ਅਸੀਂ ਇਹੀ ਉਪਰਾਲਾ ਕਰਾਂਗੇ ਵੀ ਟ੍ਰੈਫਿਕ ਤੋਂ ਰਾਹਤ ਮਿਲੇ।
ਜੀ, ਬਹੁਤ ਵਧੀਆ ਲਾਇਆ ਔਰ ਬਹੁਤ ਮਜ਼ੇਦਾਰ ਲਾਇਆ। ਜਸਕਰਨ ਸਿੰਘ ਗੱਠ, ਇਹਨਾਂ ਦੀ ਮਾਰਕੀਟ ਪਿੰਕ ਪਲਾਜ਼ਾ ਬਹੁਤ ਜ਼ਿਆਦਾ ਸਾਥ ਦਿੱਤਾ ਔਰ ਬਹੁਤ ਜ਼ਿਆਦਾ ਵਧੀਆ ਹੋਇਆ ਪ੍ਰੋਗਰਾਮ। ਮਜ਼ਾ ਆ ਗਿਆ ਜੀ, ਮਨ ਖੁਸ਼ ਹੋ ਗਿਆ। 30, 40, 50 ਬੋਤਲਾਂ ਹੋ ਚੁੱਕੀਆਂ ਨੇ, ਹਜੇ 2 ਘੰਟੇ ਹੋਰ ਪਏ ਨੇ ਸਾਡੇ ਕੋਲ। ਪਹਿਲੀ ਵਾਰੀ ਚੌੜੇ ਬਾਜ਼ਾਰ ਦੇ ਵਿੱਚ ਸਾਡੇ ਭਰਾ ਜਸਕਰਨ ਸਿੰਘ ਗੱਠ, ਉਹਨਾਂ ਦੇ ਨਾਲ ਰੂਬਲ ਢੱਲ ਨੇ ਬਹੁਤ ਹੀ ਜ਼ਿਆਦਾ ਸਾਥ ਦਿੱਤਾ। ਇਹਨਾਂ ਨੇ ਇੰਨਾ ਸਾਥ ਦਿੱਤਾ ਮਾਰਕੀਟ ਵਾਲਿਆਂ ਨੇ ਕਿ ਜਿਹੜੇ ਅੱਜ ਸਾਡਾ ਕਾਮਯਾਬ ਹੋ ਗਿਆ ਖੂਨਦਾਨ ਕੈਂਪ।
ਕੀ ਕਹਿਣਾ ਚਾਹੋਗੇ ਜਿਹੜਾ ਕੈਂਪ ਲਾਇਆ ਗਿਆ ਅੱਜ ਇਹਦੇ ਬਾਰੇ?
ਅੱਜ ਹੀ ਚੌੜੇ ਬਾਜ਼ਾਰ ਬਲੱਡ ਕੈਂਪ ਲੱਗਿਆ ਜੀ। ਸਾਡੇ ਅੱਜ ਜਸਕਰਨ ਸਿੰਘ ਗੱਠ, ਅੱਜ ਉਹਨਾਂ ਦਾ ਬਰਥਡੇ ਹੈ ਜੀ। ਹਰ ਕੋਈ ਬਰਥਡੇ ਆਪਣਾ ਕੋਈ ਕਿਸ ਤਰ੍ਹਾਂ ਮਨਾਉਂਦਾ, ਕੇਕ ਕੱਟ ਕੇ ਮਨਾਉਂਦਾ, ਕੋਈ ਪਾਰਟੀਆਂ ਕਰਕੇ ਮਨਾਉਂਦਾ। ਪਰ ਸਾਡੇ ਛੋਟੇ ਭਰਾ ਨੇ ਸਾਡੇ ਨਾਲ ਮੀਟਿੰਗ ਕੀਤੀ ਹੈ ਕਿ ਮੈਂ ਬਰਥਡੇ ਤੇ ਆਪਣੇ ਪਿੰਕ ਪਲਾਜ਼ਾ 'ਚ ਬਲੱਡ ਕੈਂਪ ਲਾਉਣਾ ਚਾਹੁੰਦਾ। ਸਾਡੇ ਸਮੂਹ ਐਸੋਸੀਏਸ਼ਨ ਨੇ ਇਕੱਠੇ ਕਰਕੇ ਸਾਰੀ ਗੱਲਬਾਤ ਹੋਈ, ਫਿਰ ਅਸੀਂ ਕਿਹਾ ਚਲੋ ਅਸੀਂ ਬਲੱਡ ਕੈਂਪ ਲਾਉਂਦੇ ਹਾਂ। ਅੱਜ ਅਸੀਂ ਬਲੱਡ ਕੈਂਪ ਲਾਇਆ ਇਹਦੇ ਬਰਥਡੇ ਤੇ, ਤੇ ਜੋ ਕਿ ਬਹੁਤ ਹੀ ਵਧੀਆ ਲੱਗਾ ਅੱਜ ਸਾਨੂੰ। ਇਹਦੇ ਬਰਥਡੇ ਦੀ ਵੀ ਖੁਸ਼ੀ ਹੈ, ਬਲੱਡ ਕੈਂਪ ਦੀ ਵੀ ਖੁਸ਼ੀ ਹੈ। ਤੇ ਮੁੱਖ ਮਹਿਮਾਨ ਰਹੇ ਚੌਧਰੀ ਮਦਨ ਲਾਲ ਬੱਗਾ ਜੀ ਦੇ ਬੇਟੇ ਅਮਨ ਬੱਗਾ ਜੀ, ਗੌਰਵ ਬੱਗਾ ਜੀ, ਆਪਣੇ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰੈਸ਼ਰ ਜੀ ਤੇ ਆਪਣੀ ਮੇਅਰ ਮੈਡਮ ਇੰਦਰਜੀਤ ਕੌਰ ਰੇ ਜੀ ਤੇ ਮੁੱਖ ਮਹਿਮਾਨ ਸੀਗੇ। ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਜੀ। ਅਸੀਂ ਕਹਿੰਦੇ ਬਹੁਤ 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 ਉਪਰਾਲਾ ਸਾਰਿਆਂ ਦੇ ਆਉਣ ਦਾ, ਸਾਰਿਆਂ ਦੇ ਆਉਣ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ ਵੀ ਕੈਂਪ ਦੇ, ਅੱਜ ਤੁਹਾਡੇ ਵੱਲੋਂ ਕੈਂਪ ਲਾਇਆ ਗਿਆ?
ਕੈਂਪ ਇੱਦਾਂ ਜੀ, ਜਨਮ ਦਿਨ ਸੀਗਾ ਇੱਕ, ਆਪਣੀ ਮਾਰਕੀਟ ਨੂੰ 10 ਸਾਲ ਵੀ ਹੋ ਗਏ ਸੀ। ਐਸੋਸੀਏਸ਼ਨ ਨਾਲ ਗੱਲ ਕੀਤੀ ਕਿ ਇੱਦਾਂ ਵਾ ਬਰਥਡੇ ਸੈਲੀਬ੍ਰੇਸ਼ਨ ਕਰਨਾ ਵਾ। ਫਿਰ ਇਹ ਕਹਿੰਦੇ ਕੀ ਕਹਿੰਦੇ ਜੀ, ਆਪਾਂ ਪਾਰਟੀ ਮਨਾਉਂਦੇ ਆ, ਉਹ ਰਾਤ ਨੂੰ ਮਨਾਉਂਦੇ ਆ ਤੇ ਸਵੇਰੇ ਨੂੰ ਪਤਾ ਨਹੀਂ ਲੱਗਦਾ। ਕਹਿੰਦੇ ਉਹ ਕੰਮ ਕਰੀਏ ਜਿਹੜੇ ਆਪਣੇ ਮਨ ਨੂੰ ਵੀ ਸਕੂਨ ਮਿਲੇ। ਸਾਰੇ ਪ੍ਰਧਾਨ ਜੀ ਦਾ, ਰੂਬਲ ਢਾਲ ਜੀ ਦਾ, ਬੇਦੀ ਜੀ ਦਾ, ਬੰਟੀ ਜੀ ਦਾ ਬਹੁਤ ਬਹੁਤ ਧੰਨਵਾਦ। ਹੋਰ ਜੇ ਨਾਮ 'ਚ ਮੈਂ ਪਾਵਾਂ ਤਾਂ ਪੂਰੀ ਮਾਰਕੀਟ ਆ, ਦੀਪ ਭਾਈ ਨੇ, ਇੱਦਾਂ ਆਪਣੇ ਹਨੀ ਸਿੱਬਲ ਜੀ, ਇਹਨਾਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਮਿਲ ਜੁਲ ਕੇ ਬਲੱਡ ਕੈਂਪ ਲਾਇਆ ਹੈ। ਤੇ ਅੱਜ ਪੰਮਾ ਭਾਈ ਦਾ ਬਲੱਡ ਕੈਂਪ ਲਾਇਆ ਵਾ, ਜਿਹਦੇ ਵਿੱਚ ਮੇਰੇ ਖਿਆਲ 70 ਤੋਂ 80 ਬੋਤਲਾਂ ਹਾਲੇ ਤੱਕ ਹੋ ਚੁੱਕੀਆਂ ਨੇ, ਹਾਲੇ ਅੱਗੇ ਵੀ ਲੱਗਿਆ, 110 20 ਦਾ ਟੀਚਾ ਹੈਗਾ ਵਾ। ਤੇ ਪਹਿਲਾ ਬਲੱਡ ਕੈਂਪ ਹੈ, ਕੋਈ ਗਲਤੀਆਂ ਵੀ ਹੋਈਆਂ ਹੋਣੀਆਂ। ਡੇ ਬਾਈ ਡੇ ਜਦੋਂ ਸਾਲ ਬਾਈ ਸਾਲ ਲਾਉਂਦੇ ਰਹਾਂਗੇ, ਸਿੱਖਦੇ ਰਹਾਂਗੇ, ਥੋੜ੍ਹੀ ਥੋੜ੍ਹੀ ਗਲਤੀ ਘਟਦੀ ਰਹੇਗੀ। ਮਨ ਨੂੰ ਬਹੁਤ ਸਕੂਨ ਹੈ, ਖੁਸ਼ੀ ਹੈ, ਕਿਉਂਕਿ ਇੱਕ ਬੋਤਲ ਬਲੱਡ ਦੀ ਨਾ ਤਿੰਨ ਬੰਦੇ ਦੀ ਜਾਨ ਬਚਾਉਂਦੀ ਹੈ। ਫਿਰ ਇੱਕ ਸਾਡੀ ਸਰਕਾਰ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ, ਉਹਦੇ ਤਹਿਤ ਤੁਸੀਂ ਇਹ ਦੇਖੋ, ਜਿੰਨੇ ਮੁੰਡੇ ਨੇ, ਯੂਥ ਨੇ, ਸਭ ਨੇ ਬਲੱਡ ਦਿੱਤਾ ਹੈ। ਵਿੱਚ ਕਈ ਮੈਕਸੀਮਮ ਪਹਿਲੀ ਵਾਰੀ ਹੈਗੇ ਨੇ। ਮਤਲਬ ਕਿ ਤੁਸੀਂ ਇਹ ਦੇਖੋ, ਆਮ ਆਦਮੀ ਪਾਰਟੀ ਸਰਕਾਰ, ਚਲੋ ਬੀਜਿਆ ਕਿਸੇ ਨੇ, ਵੱਢਣਾ ਕਿਸੇ ਨੇ, ਤੇ ਸੈੱਟ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ, ਜਿਹੜੀ ਨਸ਼ੇ ਦੀ ਦਲਦਲ ਤੋਂ ਯੂਥ ਨੂੰ ਦੂਰ ਕਰ ਰਹੀ ਹੈ, ਚੰਗੇ ਰਾਹਾਂ ਤੇ ਤੋਰ ਰਹੀ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦਾ, ਉਹਨਾਂ ਨੇ ਆਉਣਾ ਸੀਗਾ ਤੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਨੇ, ਕਿਉਂਕਿ ਐਮਰਜੈਂਸੀ ਚੰਡੀਗੜ੍ਹ ਮੀਟਿੰਗ ਸੱਦੀ ਗਈ, ਬੱਗਾ ਜੀ ਤੇ ਪੱਪੀ ਜੀ ਉੱਥੇ ਚਲੇ ਗਏ ਨੇ। ਉਹਨਾਂ ਦੇ ਬੇਟੇ ਅਮਨ ਬੱਗਾ ਜੀ, ਗੌਰਵ ਬੱਗਾ ਜੀ ਆਏ ਨੇ, MLA, senior deputy mayor Rakesh Prashar ਜੀ, ਮੈਡਮ ਮੇਅਰ ਇੰਦਰਜੀਤ ਕੌਰ ਜੀ ਆਏ ਨੇ ਤੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਦੇ ਬੇਟੇ ਕਾਕੂ ਵਿਕਾਸ ਪਰਾਸ਼ਰ ਜੀ, ਉਹ ਵੀ ਬਸ ਔਨ the ਵੇ ਨੇ, ਉਹ ਵੀ ਆ ਰਹੇ ਨੇ। ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਜੀ ਆਇਆਂ ਨੂੰ ਆਖਦੇ ਹਾਂ ਕਿ ਇਸੇ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣਾ ਹੱਥ ਰੱਖਣ ਮੇਰੇ ਤੇ, ਪੂਰੀ ਮਾਰਕੀਟ ਤੇ, ਸਾਰਿਆਂ ਦੇ ਘਰ ਪਰਿਵਾਰ ਤੇ, ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ ਸਰ।